ਹੋਰ ਮਾਮਾ ਸਵਾਰ ਕੇ ਪੱਟ ਦੇ, ਵਧੀਆ ਵੱਲਾ ਬੁੱਲਾ ਲਾਵਾਂਗੇ ਆਪਾਂ ਤੇ। ਚੰਗਾ ਖਿੱਚ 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 ਕੰਮ ਦਾ ਕਰਨਾ। ਓਕੇ। ਹੁਣ ਤਾਂ ਮੱਝ ਵੀ ਇੱਕ ਹੀ ਰਹਿ ਗਈ, ਆਪਾਂ ਤਾਂ ਵੇਚ ਹੀ ਦਿੱਤੀਆਂ ਮੱਝਾਂ। ਹੁਣ ਤਾਂ ਮੱਝ ਵੀ ਇੱਕ, ਹੁਣ ਤਾਂ ਰੈਲਾ ਹੀ ਹੈਗਾ, ਵਿਹਲਾ ਹੀ ਹੈਗਾ। ਤੂੰ ਕਰਨਾ ਕੰਮ ਉਹਦੇ।
ਹਾਂ, ਮੈਂਬਰ ਸਾਹਿਬ।
ਆਓ ਜੀ ਮਹਾਰਾਜ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ?
ਠੀਕ।
ਠੀਕ ਠਾਕ ਆ? ਵਧੀਆ, ਵਧੀਆ।
ਕਿਵੇਂ ਆ ਸਿਹਤ?
ਬਸ ਠੀਕ ਆ ਬਾਈ ਜੀ, ਢਿੱਲੇ ਮਿੱਸੇ ਜਿਹੇ ਹੋ ਗਏ ਸੀਗੇ।
ਅੱਛਾ, ਅੱਛਾ, ਮੈਨੂੰ ਵੀ ਦੱਸਿਆ ਸੀ ਨਾ।
ਹਾਂ, ਹਾਂ, ਹੁਣ ਠੀਕ ਹੈ ਬਸ, ਕਿਰਪਾ ਦਾਤੇ ਦੀ।
ਅੱਛਾ, ਅੱਛਾ, ਦਵਾਈ ਕਿੱਥੋਂ ਲਈ ਆ?
ਦਵਾਈ ਇਹ ਬਠਿੰਡੇ ਲਈ ਸੀ ਗਗਨ ਦੇ।
ਅੱਛਾ।
ਹਾਂ, ਪੇਟ ਪੂਟ ਚ ਖਰਾਬੀ ਹੋ ਗਈ ਸੀ।
ਅੱਛਾ, ਅੱਛਾ।
ਤੇ ਹੁਣ ਕਿਰਪਾ ਦਾਤੇ ਦੀ, ਉਹ ਦਾਰੂ ਦੂਰੂ ਪੀ ਲੈਂਦੇ ਘੁੱਟ ਕੇ ਤੇ ਇਹਨੇ ਜੜ ਪੱਟੀ ਯਾਰ ਭਾਈ।
ਚੰਗੀ ਪੀਆ ਕਰ।
ਨਹੀਂ, ਨਹੀਂ, ਮੈਂ ਤਾਂ ਛੱਡ ਕੇ, ਮੈਂ ਤਾਂ ਲੋਕਾਂ ਨੂੰ ਵੀ ਕਹਿਣਾ ਵੀ ਭਰਾਵੋ ਨਾ ਪੀਓ, ਕੋਈ ਫਾਇਦਾ ਨਹੀਂ ਹੈ ਕਿ ਨਹੀਂ।
ਅੱਛਾ, ਅੱਛਾ।
ਹੋਰ ਕੀ ਕਰੇ ਹੁਣ ਵਿਹਲੇ ਬੈਠੇ। ਮੈਂ ਛੱਡ ਹੀ ਦਿੱਤੀ ਕੇਰਾਂ ਦਾ, ਛੱਡ ਹੀ ਦਿੱਤੀ ਸਮਝ, ਮੇਰੇ ਹਿਸਾਬ ਚ ਬਹੁਤ ਪੀ ਲਏ, ਅੱਗੇ ਬਿਮਾਰ ਹੋ ਗਏ ਸੀ ਕਰਾਂ।
ਅੱਛਾ।
ਤੇ ਕੋਈ ਮਾੜੀ ਚੀਜ਼ ਤਾਂ ਮਾੜੀ ਵੈਸੇ, ਹੈ ਨਾ।
ਅੱਛਾ, ਅੱਛਾ।
ਹੁਣ ਚੰਗੀ ਮਾੜੀ ਇਹਦੇ ਚ ਕਾਹਦਾ, ਜਿਹੜੀ ਚੀਜ਼ ਹੀ ਮਾੜੀ ਹੈ। ਹੋਰ ਸੁਣਾਓ, ਕੀ ਹਾਲ, ਕਿਵੇਂ?
ਵਧੀਆ, ਵਧੀਆ, ਬਸ ਸੁਣਿਆ ਸੌਡੇ ਸ਼ੂਡੇ ਵਾਹਵਾ ਲਾਉਂਦਾ ਗਗਨ।
ਗਗਨ ਪੂਰਾ, ਪੂਰਾ, ਪੂਰਾ। ਇੱਕ ਦਿਨ ਦਾ ਹੀ ਲੈ ਲਿਆ 30-40 ਹਜ਼ਾਰ ਰੁਪਏ ਮੈਥੋਂ।
ਓ ਹੋ ਹੋ।
ਮੈਂ ਚੱਲ ਭਾਈ ਠੀਕ ਕਰੋ।
ਅੱਛਾ।
ਹਾਂ, ਵਧੀਆ, ਵਧੀਆ। ਹੋਰ?
ਠੀਕ, ਵਧੀਆ ਬਸ। ਮੱਝ ਤੇਰੀ ਬਹੁਤ ਵਧੀਆ ਨਿਕਲੀ ਆ।
ਮੱਝ ਆਪਣੀ ਇਹਦੀ ਭੈਣ ਹੀ ਹੈ ਮੱਝ।
ਅੱਛਾ, ਅੱਛਾ।
ਹਾਂ, ਇਹਦੀ ਭੈਣ ਹੀ ਮੱਝ ਦੀ।
ਅੱਛਾ, ਵੱਡੀ ਹੈ?
ਬਹੁਤ ਵੱਡੀ ਹੈ ਤੇ ਬਹੁਤ ਵਧੀਆ, ਬੜਾ ਦੁੱਧ ਦੱਧ ਦਿੰਦੀ ਹੈ।
ਅੱਛਾ।
ਬਾਲਟੀ ਥੱਲ ਕੇ ਲਾ ਦਿੰਦੀ ਹੈ।
ਠੀਕ।
ਤਾਂ ਹੀ ਤੁਹਾਨੂੰ ਦਿੱਤੀ ਹੈ।
ਠੀਕ ਹੈ, ਠੀਕ।
ਹਾਂ।
ਨਹੀਂ, ਨਹੀਂ, ਦੁੱਧ ਦੱਧ ਸਹੀ ਹੈ ਸਾਰਾ।
ਹਾਂ,
ਉਹ ਵੀ ਸੀਲ ਆ।
ਸੀਲ ਆ ਪੂਰੀ, ਬਹੁਤ ਵਧੀਆ ਸੀਲ ਹੈ।
ਹਾਂ, ਹਾਂ।
ਬੁੜੀਆਂ ਹੀ ਚੋਂਦੀਆਂ ਸਾਡੇ, ਆਪਾਂ ਤਾਂ ਕਦੇ ਹੱਥ ਨਹੀਂ ਲਾਇਆ ਗਾ।
ਅੱਛਾ, ਅੱਛਾ, ਅੱਛਾ।
ਆ ਪੱਠੇ ਪੁੱਠੇ ਨੀਰਾ ਪਾਉਂਦਾ, ਇੱਕ ਮੱਝ ਹੈ।
ਠੀਕ।
ਤੇ ਮਾਮਾ ਬਸ ਸਾਂਭ ਸੂੰਭ ਲੈਂਦਾ ਇਹਨੂੰ।
ਅੱਛਾ।
ਚੱਲ ਅਸੀਂ ਤੋਰਾ ਫੇਰਾ ਕਰ ਲਈ ਤੇ ਬੈਠੇ ਰਹੇ, ਗੱਲਾਂ ਗੁੱਲਾਂ ਮਾਰੀ ਜਾਈਦੀਆਂ। ਹੋਰ ਸੁਣਾਓ, ਕੀ ਹਾਲ ਹੈ?
ਵਧੀਆ, ਵਧੀਆ। ਬਸ ਮੈਂ ਆਖਿਆ ਯਾਰ, ਲੇਟ ਹੋ ਗਏ ਦੋ ਦਿਨ, ਮੈਂ
ਉਹ ਕੋਈ ਗੱਲ ਨਹੀਂ ਯਾਰ, ਥੋੜ੍ਹੀ ਜਾਣ ਪਛਾਣ ਵਾਲੇ ਬੰਦੇ ਆ, ਤੁਸੀਂ ਕਿਹੜਾ ਓਪਰੇ ਆ?
ਬਰਾੜ ਸਾਹਿਬ।
ਜਦੋਂ ਓਪਰਾ, ਹਾਂ, ਓਪਰਾ ਹੋਵੇ ਨਾ, ਫਿਰ ਤਾਂ ਗੱਲ ਹੁੰਦੀ ਹੈ।
ਨਹੀਂ, ਮੈਂ ਸੁਭਾਅ ਦਾ ਖਰਾ ਬੰਦਾ।
ਉਹ ਖਰਾ ਕਰਕੇ ਨਹੀਂ ਮੈਂ ਮੰਗੇ।
ਹਾਂ।
ਹੋਰ ਹੁੰਦਾ ਤਾਂ ਮੈਂ ਸੰਗਲ ਹੀ ਨਹੀਂ ਖੋਲ੍ਹਣ ਦਿੰਦਾ ਸੀ।
ਹਾਂ, ਹਾਂ।
ਹਾਂ, ਐਡੇ ਆਪਾਂ ਵੀ ਐ ਨਹੀਂ।
ਠੀਕ ਹੈ, ਠੀਕ।
ਮੈਂ 60-70 ਹਜ਼ਾਰ ਦੀ, ਮੈਂ 55 ਦੀ ਦੇ ਦਿੱਤੀ ਤੈਨੂੰ।
ਓ ਯਾਰ, ਪੈਸੇ ਮੇਰੇ ਵੇਖ ਤੂੰ, ਜਮਾਂ ਨਵੇਂ ਨਵੇਂ ਨੋਟ ਦਿੱਤੇ ਕਿ ਨਹੀਂ ਤੈਨੂੰ?
ਚੰਗਾ ਕਰਕੇ। ਤੇ ਮੈਂ ਕਿਹੜਾ, ਮੈਂਹ ਵੀ ਕਾਲੀ ਕਾਲੀ ਐ, ਮੈਂਹ ਕਿਹੜਾ ਪੁਰਾਣੀ ਐ।
50,000 ਤੈਨੂੰ ਪਹਿਲਾਂ ਦਿੱਤਾ।
50 ਦਿੱਤਾ, ਹਾਂ, 50, ਪੰਜ ਰਹਿੰਦਾ, ਪੰਜ।
ਹਾਂ, ਪੰਜ ਰਹਿੰਦਾ ਨਾ ਹੁਣ ਤੇਰਾ?
ਹਾਂ।
ਇਹ ਆਹ ਦੇਖ, 5, 10, 15, 20, 20 ਤੇ 2 22, ਤੇ 2 24, 2 26, 27, 28,
20। 27, 29, 30, 31, 32, 33, 35, 36, 37, 38, 39, 40, 41, 42, 43, 44, 45, 46, 47, 48,
34, 49, 49 ਤੇ ਪੂਰੇ 50।
ਪੂਰੇ 50 ਬਹੁਤ।
ਹਾਂ, ਤੈਨੂੰ ਪਤਾ ਨਾ ਮੈਂ ਖਰਾ ਬੰਦਾ ਹਾਂ।
ਤਾਂ ਖਰਾ ਕਰਕੇ ਤਾਂ ਦਿੱਤੀ ਹੈ। ਗਿਣ, ਗਿਣ, ਤੂੰ ਤਾਂ ਗਹਿਣੇ ਹੀ ਲੈ ਤੂੰ।
ਹਾਂ।
ਗਿਣੇ ਹੀ ਪਤਾ।
ਹਾਂ।
ਹੈਂ? 1, 2, 3, 4, 5, 6, 7, 8, 10, 11, 12, 13, 14, 20, 21, 22, 23, 24, 24 ਤੋਂ 26, 26 ਤੋਂ 28, 28 ਤੋਂ 30, 30 ਤੇ 2, ਪੂਰਾ 5000 ਹੋ ਗਿਆ।
5000 ਹੋ ਗਿਆ ਨਾ?
ਮੈਂ ਨਾ ਜਮਾਂ ਜਮਾਂ ਸਹੀ ਆ।
ਹਾਂ। ਪੂਰਾ ਕਰ ਇਹ। ਪਤਾ ਕੀ ਹੈ? ਇਹ ਆ ਲੈ, ਤੈਨੂੰ 5000 ਦੇਤਾ ਨਾ ਪਹਿਲਾਂ?
ਪੰਜ ਦੇਤਾ, ਹਾਂ।
ਹਾਂ, ਆ ਫਿਰ ਜਿਹੜਾ ਤੂੰ ਸੰਗਲ ਦਿੱਤਾ ਨਾ, ਸੰਗਲ ਦੇ ਉਹਦੇ।
ਹਾਂ, ਹਾਂ। ਯਾਰ, ਸੰਗਲ ਤਾਂ ਦਿੱਤਾ ਤੈਨੂੰ।
ਜਿਹੜਾ ਸੰਗਲ ਵੇਖਿਆ, ਨਵਾਂ ਸੰਗਲ ਸੀ ਉਹ, ਜਮਾਂ ਨਵਾਂ।
ਨਹੀਂ, ਨਹੀਂ, ਹਾਂ। ਤੇ ਬਾਈ, ਉਹ ਨਵਾਂ ਹੀ ਸੀਗਾ।
ਹਾਂ, ਕਾਲਾ ਸੰਗਲ ਦਿੱਤਾ ਤੂੰ ਪੁਰਾਣਾ।
ਨਹੀਂ, ਨਹੀਂ, ਕਾਲਾ ਕਿ ਚਮਕਦਾ ਹੀ ਸੰਗਲ ਬਹੁਤ ਵਧੀਆ।
ਘਸਿਆ ਸੀ, ਘਸਿਆ ਸੰਗਲ।
ਨਹੀਂ, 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 ਨਹੀਂ ਯਾਰ, ਕਿੱਥੇ ਪਰ ਤਾਂ ਤੂੰ ਐ ਨਾ ਕਰ ਮੇਰਾ ਭਰਾ।
ਬਾਕੀ ਪੈਸੇ ਤੇਰੇ ਆ ਗਿਆ, ਮੈਂ ਖਰਾ ਬੰਦਾ।
ਧੱਕਾ ਕਰ। ਨਹੀਂ, ਨਹੀਂ, ਅਸੀਂ ਵੀ ਖਰੇ ਆ।
ਹਾਂ।
ਮੈਂ ਤਾਂ ਤੈਨੂੰ ਲਿਆ ਹੀ, ਨਹੀਂ, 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 ਮੈਂ ਲਿਆ ਤਲ ਕਰਕੇ ਦਿੱਤੀ ਹੈ।
ਤੈਨੂੰ 55,000 ਪੂਰਾ
ਨਹੀਂ, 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 ਬਰਾੜ ਸਾਹਿਬ, ਮੇਰੀ ਗੱਲ ਸੁਣੋ। ਕਦੇ ਸੰਗਲਾਂ ਦਾ ਹਜ਼ਾਰ ਹਜ਼ਾਰ ਰੁਪਈਆ ਇਹਨਾਂ ਦੇ ਬਹੁਤ ਵਧੀਆ ਹੈ। ਸੰਗਲ ਪੂਰਾ ਚਮਕਦਾ, ਬਹੁਤ ਵਧੀਆ। ਮੈਂ ਤਾਂ ਮਾਮੇ ਨੂੰ ਪੁੱਛ ਲਾ।
ਨਹੀਂ, ਪੁਰਾਣਾ ਸੰਗਲ ਜਿਹੜਾ ਮੈਂ ਵੇਖਿਆ, ਉਹ ਸੰਗਲ ਨਹੀਂ ਸੀ।
ਉਹ ਨਹੀਂ ਯਾਰ, ਇਹ ਕੋਈ ਕੁੜੀ ਦਾ ਕੋਈ ਮੋਹਰ ਲੱਗੀ ਕੋਈ? ਹੈਂ?
ਤੈਨੂੰ ਪਹਿਲਾਂ 55,000 ਗਿਣਾ ਤੇ ਨਾ।
ਯਾਰ, ਪਹਿਲਾਂ 55 ਤੂੰ ਯਾਰ, ਨਹੀਂ, ਨਹੀਂ, ਐ ਨਾ ਯਾਰ, ਕੱਢ ਵੀ ਲਿਆ।
50,000 ਤੇ 5000 ਫੇਰ।
ਹਾਂ।
ਆਹ ਤਾਂ ਮਗਰੋਂ ਮੈਂ ਸੰਗਲ ਦੇ 5000 ਰੁਪਈਆ ਕੱਟਿਆ।
ਨਹੀਂ, ਨਹੀਂ ਯਾਰ, ਸੰਗਲ ਦਾ ਕਿਵੇਂ ਕੱਟੇਂਗਾ ਤੂੰ?
ਹੋਰ?
ਹੈਂ, ਸੰਗਲ ਮਾੜਾ ਹੈ? ਕੋਈ ਸੰਗਲ ਬੋਲਦਾ ਹੁੰਦਾ ਹੈ?
ਸੰਗਲ ਪੁਰਾਣਾ ਬਈ।
ਨਹੀਂ, ਨਹੀਂ, ਤੂੰ, ਨਹੀਂ, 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 ਨਹੀਂ।
ਐਡੀ ਐਡੀ ਮੋਟੀ ਕੁੰਡੀ ਉਹਦੀ, ਐਡੀ ਐਡੀ ਮੋਟੀ।
ਨਹੀਂ, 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 ਉਹਦੀ ਵੀ ਕੁੰਡੀ ਮੋਟੀ ਹੈ।
ਇਹ ਤਾਂ ਤੂੰ ਕੱਟੀ ਵੱਛੀ ਦਾ ਪਾਤਾ ਨਿੱਕੀ।
ਉਹ ਨਹੀਂ, ਨਹੀਂ, ਇਹ ਜਿਹੜਾ ਇਹ ਸੰਗਲ ਆ ਨਾ।
ਕੀ ਕਰਦਾ ਸੀ ਸੰਗਲ
ਨਹੀਂ, ਨਹੀਂ, ਮੈਂ ਮਾੜੀ ਮੋਟੀ ਗੱਲ ਪਿੱਛੇ ਬਦਨਾਮੀ ਕਰਾਉਣਾ ਹੈ?
ਹਾਂ।
ਹੈਂ, ਤੂੰ 1000 ਰੁਪਈਆ ਸੰਗਲ।
ਆ ਗਿਆ।
ਨਹੀਂ, ਨਹੀਂ, ਨਹੀਂ ਯਾਰ, ਇੰਨਾ ਧੱਕਾ ਨਾ ਕਰ।
ਉਹ ਸੰਗਲ ਦੇ ਆ ਬਈ।
ਨਹੀਂ, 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 ਧੱਕਾ ਨਾ ਕਰੋ ਬਰਾੜ ਸਾਹਿਬ। ਹੈਂ? ਚੰਗਾ ਯਾਰ, ਜਵਾਨਾਂ ਨਾਲ ਦੱਸ ਧੱਕੇ ਨਾਲ ਹੀ 1000 ਰੁਪਈਆ ਚਲਾ ਗਿਆ। ਨਾ ਸੰਗਲ ਵੇਖਿਆ ਕਿ ਨਹੀਂ ਵੇਖਿਆ, ਰੱਬ ਹੀ ਜਾਣੇ। ਕਿਹੋ ਜਿਹੇ ਬੰਦੇ ਯਾਰ ਲੋਕ। ਚਲੋ, ਤੇਰੀ ਮਰਜ਼ੀ ਭਰਾਵਾ। ਅਸੀਂ ਤਾਂ ਲਿਹਾਜ਼ ਤਲਕ 'ਚ ਵੀ ਚਲੋ ਫਰਕ ਨਹੀਂ ਪਾਉਣਾ ਚਾਹੀਦਾ ਕੋਈ, 1000-500 ਨੂੰ ਫਰਕ ਵੀ ਨਹੀਂ ਪੈਂਦਾ ਗਾ। ਮੱਝ ਵੀ ਖਰੀ ਦੇਤੀ, ਸੰਗਲ ਦਾ ਐਵੇਂ ਬਹਾਨਾ ਹੀ ਬਣਾ ਲਿਆ ਲੱਗਦਾ ਮੈਨੂੰ ਤਾਂ ਯਾਰ। ਹੈਂ, ਹੋਰ ਤਾਂ ਕੋਈ ਚਾਰਾ ਨਹੀਂ। ਚਲੋ ਉਹਦੀ ਮਰਜ਼ੀ, ਕਦੇ ਨਾ ਕਦੇ ਆਪਾਂ ਲੈਣ ਗਏ, ਉਹਦੇ ਕੱਟੀ ਵੱਛੀ ਤੇ ਚੰਗੀ ਲਵਾਂਗੇ। ਰਵੇ ਦੀ ਮੱਝ ਦਿੱਤੀ ਹੈ, ਉਹਦੇ ਆਪਾਂ, ਉਹਦੇ ਸੰਗਲ ਆਖੂ, ਉਹਦੇ ਆਪਾਂ ਕੋਈ ਦੂਜਾ ਆਖਦਾ ਯਾਰ ਚਾਬੂ ਜਾਂ ਨੱਕ ਜਿਹੇ ਤੇ ਪਾਉਂਦੇ ਨੇ, ਕੀ ਹੁੰਦਾ ਤਲਿਆਰਾ, ਉਹਦੇ ਕੱਟ ਲਾਂਗੇ 1000 ਰੁਪਈਆ, ਕਿ ਨਹੀਂ? ਚਲੋ, ਧੰਨ ਭਾਗ ਲੇਖੇ ਲਾਈ ਮਹਾਰਾਜ, ਸੱਚੇ ਪਾਤਸ਼ਾਹ ਸੁੱਖੀ ਰੱਖੀਂ, ਉਹਨੂੰ ਵੀ ਰੱਖੀਂ ਤੇ ਸਾਨੂੰ ਵੀ ਰੱਖੀਂ, ਸਾਰਿਆਂ ਨੂੰ ਰੱਖੀਂ, ਸਾਡੀ ਮੱਝ ਨੂੰ ਵੀ ਰੱਖੀਂ। ਵਾਹਿਗੁਰੂ।